ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਦੇਣਾ ਸੀਗਾ ਤੇ ਐਸਐਸਪੀ ਸਾਹਿਬ ਤਾਂ ਹੈ ਨਹੀਂ ਸੀ ਤੇ ਉਹਨਾਂ ਨੇ ਡਿਊਟੀ ਲਾਈ ਸੀ ਐਸਪੀਡੀ ਸਾਹਿਬ ਮੁਕੇਸ਼ ਕੁਮਾਰ ਜੀ ਦੀ। ਅੱਜ ਅਸੀਂ ਜਿਹੜਾ ਆ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਤਾਂ ਟਾਂਡਾ ਥਾਣੇ ਦੇ ਅਧੀਨ ਪਿੰਡ ਆਉਂਦਾ ਆ, ਜਿਹਨੂੰ ਆਪਾਂ ਨੰਗਲ ਜਲਾਲ ਕਹਿੰਦੇ ਆ ਜਾਂ ਜਲਾਲ ਡੋਗਰਾ ਵੀ ਕਹਿੰਦੇ ਆ। ਇੱਕ ਉੱਥੋਂ ਦੀ ਪਿਛਲੇ ਦਿਨਾਂ ਦੀ ਘਟਨਾ ਆ। ਇਹ ਸਰਪੰਚ ਸਾਹਿਬ ਨਾਲ ਕੁਲਵਿੰਦਰ ਸਿੰਘ ਜੀ ਮੇਰੇ ਨਾਲ ਖੜੇ ਆ, ਇਹਨਾਂ ਦੀ ਵਾਈਫ ਆ ਉੱਥੇ ਸਰਪੰਚ ਪਰਮਜੀਤ ਕੌਰ। ਹੁੰਦਾ ਕੀ ਆ ਉੱਥੇ ਕਿ ਦੋ ਜਿਹੜੇ ਮੁੰਡੇ ਆ ਉਹ ਸ਼ਾਮ ਨੂੰ ਲਾਈਟ ਚੱਲ ਜਾਂਦੀ ਤਾਂ ਉਹ ਦੇਖਣ ਜਾਂਦੇ ਕਿ ਹੋਇਆ ਕੀ ਆ ਉੱਥੇ ਟਰਾਂਸਫਾਰਮਰ ਦੇ ਕੋਲ। ਉਹਨਾਂ ਦੇ ਪਿੱਛੇ ਜਿਹੜੇ ਆ ਜਾਤ ਦੇ ਹੰਕਾਰੀ ਬੰਦੇ ਦੌੜਦੇ ਆ ਔਰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹਿੰਦੇ ਆ। ਉਹ ਮਹੱਲੇ ਆ ਜਾਂਦੇ, ਫਿਰ ਉਹ ਜਿਹੜੇ ਜਾਤ ਦੇ ਹੰਕਾਰੀ ਇੰਨੇ ਹੰਕਾਰ 'ਚ ਡੰਡੇ ਸੋਟੇ ਲੈ ਕੇ ਮਹੱਲੇ ਆ ਜਾਂਦੇ। ਸਰਪੰਚ ਸਾਹਿਬ ਜਦੋਂ ਬਾਹਰ ਦੇਖਦੇ ਆ, ਇਹ ਬਾਹਰ ਜਾਂਦੇ, ਮਾਹੌਲ ਨੂੰ ਸ਼ਾਂਤ ਕਰਦੇ, ਤਾਂ ਉਹਨਾਂ ਨੂੰ ਜਿਹੜਾ ਆ ਉਹ ਸਮਝਾ ਕੇ ਭੇਜਦੇ ਵੀ ਕੋਈ ਨਹੀਂ, ਆਪਾਂ ਸਵੇਰੇ ਬਹਿ ਕੇ ਜਿਹੜਾ ਪੰਚਾਇਤ 'ਚ ਮੱਲਾ ਮਸਲਾ ਹੱਲ ਕਰ ਲਾਂਗੇ, ਜਦ ਕਿ ਉਹਨਾਂ ਦੇ ਹੱਥਾਂ 'ਚ ਹਥਿਆਰ ਔਰ ਸੋਟੇ ਫੜੇ ਹੋਏ ਸੀ। ਫਿਰ ਸਵੇਰੇ ਗੱਲ ਹੁੰਦੀ ਆ, ਉਹ ਕਰਦੇ ਕੀ ਆ ਉਹ ਲੋਕ, ਇਹ ਸਰਪੰਚ ਸਾਹਿਬ ਨਹੀਂ ਅਜੇ ਜਾਂਦੇ, ਇਹਨਾਂ ਨੂੰ ਸਕੂਲ ਦੇ ਵਿੱਚ ਜਿਹੜਾ ਸਕੂਲ ਚੱਲਦਾ ਹੁੰਦਾ, ਸਕੂਲ ਲੱਗਿਆ ਹੁੰਦਾ, ਜਦ ਕਿ ਲੱਗੇ ਸਕੂਲ ਦੇ ਵਿੱਚ ਆਪਾਂ ਕਰ ਨਹੀਂ ਸਕਦੇ, ਜਾ ਨਹੀਂ ਸਕਦੇ, ਪੰਚਾਇਤ ਨਹੀਂ ਕਰ ਸਕਦੇ, ਫਿਰ ਵੀ ਉੱਥੇ ਧੱਕੇ ਨਾਲ ਉਹਨਾਂ ਨੂੰ ਬੁਲਾਉਂਦੇ ਆ। ਇਹ ਜਾਂਦੇ ਆ, ਫਿਰ ਉਹਨਾਂ ਨੂੰ ਸਮਝਾਉਂਦੇ ਬੁਝਾਉਂਦੇ, ਆ ਜਾਓ, ਉੱਥੇ ਬਾਲਮੀਕ ਧਰਮਸ਼ਾਲਾ ਬਣੀ ਹੋਈ, ਉੱਥੇ ਬਹਿ ਕੇ ਆਪਾਂ ਗੱਲਬਾਤ ਕਰਦੇ ਆ। ਔਰ ਫਿਰ ਉਹ ਇਗਨੋਰ ਕਰਦੇ ਆ। ਉੱਥੇ ਇਹ ਐਡੀ ਉਹਨਾਂ 'ਚ ਦਰਿੰਦਗੀ, ਐਡੀ ਬਰਬਰਤਾ ਫੈਲਾਉਂਦੇ ਆ, ਇਹਨਾਂ ਨਾਲ ਵੀ ਧੱਕਾ ਮੁੱਕੀ ਕਰਦੇ, ਮੁੰਡਿਆਂ ਨੂੰ ਤਾਂ ਚੰਗਾ ਕੁੱਟਿਆ ਮਾਰਿਆ ਉਹਨਾਂ ਨੇ। ਇਹਨਾਂ ਨੂੰ ਜਾਤੀ ਸੂਚਕ ਜਿਹੜੇ ਸ਼ਬਦ ਵੀ ਜਿਹੜੀ ਅਪਦਾ ਜਿੰਨੀ ਭੱਦੀ ਸ਼ਬਦਾਵਲੀ ਉਹ ਹੱਦ ਹੁੰਦੀ, ਸੀਮਾ ਹੁੰਦੀ ਹੈ ਨਾ, ਉਹ ਕਰ ਕੀਤੀ ਉਹਨਾਂ ਨੇ ਨਾਲ। ਤੋ ਉਹਦੇ ਰਿਗਾਰਡਿੰਗ ਐਮ ਆਰ ਆਰ ਵੀ ਕੱਟੀ ਹੋਈ ਆ ਔਰ ਐਸ ਸਰਪੰਚ ਸਾਹਿਬ ਨੇ ਐਸਐਸਪੀ ਸਾਹਿਬ ਦੀ ਦਰਖਾਸਤ ਦਿੱਤੀ ਆ, ਜਦ ਜਿਹੜੀ ਕਿ ਅੱਜ ਤੱਕ ਕਾਰਵਾਈ ਨਹੀਂ ਹੋਈ ਸੀ। ਉਹ ਇੱਕ ਮਸਲਾ ਹੋਰ ਸੀ, ਇਹ ਨਾ ਪੰਜਾਹ ਪਚਵੰਜਾ ਸਾਲ ਤੋਂ ਆਪਣੇ ਮਨਸਾ ਜੀ ਰਾਵਾਂ ਤੋਂ ਇਹ ਜ਼ਮੀਨ ਇੱਕ ਬਾਹਰ ਇਹਨਾਂ ਦੇ ਕਾਬਜ਼ ਸੀ। ਉੱਥੇ ਧੱਕੇ ਨਾਲ ਬਿਨਾਂ ਕਿਸੇ ਇਤਲਾਹ ਤੋਂ ਜਿਸ ਜ਼ਮੀਨ ਤੇ ਮਨਸਾ ਜੀ ਨੇ ਅਦਾਲਤ ਦੇ ਵਿੱਚ ਇਹਨਾਂ ਦਾ ਕੇਸ ਵੀ ਚੱਲਦਾ, ਬਿਨਾਂ ਕਿਸੇ ਇਤਲਾਹ ਤੋਂ ਉਸ ਜਿਹੜੀ ਧੱਕੇਸ਼ਾਹੀ ਕਰਦੇ ਹੋਏ ਉਸ ਜਿਹੜੇ ਉਹ ਵੀ ਜਨਰਲ ਦੇ ਜਾਤ ਦੇ ਹੰਕਾਰੀ ਕੁਝ ਲੋਕ ਆ ਉਹਨਾਂ 'ਚ, ਉਹਨਾਂ ਨੇ ਇੱਕ ਵੀਡੀਓ ਵੀ ਸਾਡੇ ਕੋਲ ਪਈ ਆ, ਔਨ ਰਿਕਾਰਡ ਆ, ਧੱਕਾ ਇਹਨਾਂ ਨਾਲ ਕਰਦੇ ਉੱਥੇ ਮੰਦਾ ਚੰਗਾ ਵੀ ਬੋਲਣ ਡਏ ਆ ਉਹਦੇ ਵਿੱਚ। ਚਲੋ ਇਹ ਤਾਂ ਨਹੀਂ, ਪਰ ਧੱਕੇ ਨਾਲ ਪੱਠੇ ਵਾਹ ਦਿੱਤੇ ਇਹਨਾਂ ਦੇ। ਸੋ ਇਹ ਦੋ ਮਸਲੇ ਸੀ ਜਿਹਦੇ ਰਿਗਾਰਡਿੰਗ ਆਪਾਂ ਅੱਜ ਜਿਹੜਾ ਐਸਪੀਡੀ ਸਾਹਿਬ ਨੂੰ ਆ ਮੰਗ ਪੱਤਰ ਦਿੱਤਾ। ਸੋ ਮੇਰੀ ਅੱਜ ਅਸੀਂ ਤੁਹਾਡੇ ਮਾਧਿਅਮ ਨਾਲ ਰਾਹੀਂ ਅਸੀਂ ਜਿੱਥੇ ਆਪਾਂ ਐਸਐਸਪੀ ਸਾਹਿਬ ਨੂੰ ਅੱਗ ਮੰਗ ਪੱਤਰ ਦਿੱਤਾ ਔਰ ਉੱਥੇ ਬੇਨਤੀ ਵੀ ਕੀਤੀ ਆ ਕਿ ਜਿਹੜਾ ਇਹ ਜਲਦੀ ਤੋਂ ਜਲਦੀ ਜਿਹੜੀਆਂ ਇਹ ਸਾਡੇ ਆ ਪਰਚੇ ਇਹਨਾਂ ਤੇ ਕੀਤੇ ਜਾਣ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਸਮਾਜ ਨੂੰ ਜਿਹੜਾ ਇਨਸਾਫ ਮਿਲ ਸਕੇ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪਿੰਡ ਜਲਾਲ ਡੋਗਰੇ ਵਿੱਚ ਅਸੀਂ ਆਏ ਹਾਂ, ਸਾਡੀਆਂ ਸੰਸਥਾ ਸਾਰੀਆਂ ਜਿੰਨੀਆਂ ਵੀ ਸਾਰੇ ਇਕੱਤਰ ਹੋਏ ਆ। ਇਸ ਪਿੰਡ ਬਾਰੇ ਸਾਨੂੰ ਪਤਾ ਲੱਗਿਆ ਸੀਗਾ ਕਿ ਕੁਝ ਸ਼ਬਦ ਜਿਹੜੇ ਆ ਜਾਤਿਕ ਸੂਚਕ ਜਿਹੜੇ ਉਹ ਬੋਲੇ ਆ। ਮੈਂ ਬੇਨਤੀ ਕਰਦਾ ਸਾਡੇ ਸਰਪੰਚ ਸਾਹਿਬ ਜਿਹੜੇ ਮੌਜੂਦਾ ਵਾ, ਉਹ ਇਸ ਗੱਲ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ। ਅਸੀਂ ਆਪਣੇ ਭਾਈਚਾਰੇ ਨਾਲ, ਸਰਪੰਚ ਸਾਹਿਬ ਨਾਲ, ਸਾਡੀ ਭੈਣ ਜਿਹੜੀ ਆ ਮੌਜੂਦਾ ਸਰਪੰਚ ਆ, ਸਭ ਤੋਂ ਪਹਿਲਾਂ ਤੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਪਿੰਡ ਲੈਵਲ ਤੇ ਦੇਖੋ। ਜੇਕਰ ਉਹਦੇ ਬਾਵਜੂਦ ਵੀ ਕਿਸੇ ਦੇ ਧੌਣ 'ਚ ਸਰੀਆ ਵਾ, ਜਿਹੜੇ ਮਨੂਵਾਦੀ ਆ, ਤੇ ਫਿਰ ਅਸੀਂ ਕਿਸੇ ਵੀ ਮੋੜ ਤੇ ਆ ਕੇ ਉਹਨਾਂ ਨੂੰ ਮਾਫੀ ਦੇ ਹੱਕਦਾਰ ਨਹੀਂ ਹੋ ਤੇ ਅਸੀਂ ਆਪਣੇ ਭਾਈਚਾਰੇ ਨਾਲ ਖੜੇ ਆ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ।
ਇੱਕ ਝਗੜੇ ਦਾ ਮੈਟਰ ਸੀਗਾ ਜਿਹੜਾ ਥਾਣਾ ਟਾਂਡੇ ਦੇ ਮੁਤਲਕ ਹੈ, ਤੇ ਇਸ ਸੰਬੰਧੀ ਜਿਹੜਾ ਹੈਗਾ ਇਹਨਾਂ ਵੱਲੋਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਸੰਬੰਧੀ ਮੈਂ ਕੰਸਰਨਡ ਆਫੀਸਰ ਨਾਲ ਗੱਲ ਕਰ ਲਈ ਹੈ ਤੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਜੋ ਵੀ ਬਣਦੀ ਕਾਰਵਾਈ ਹੈਗੀ ਆ, ਉਹ ਕਰਨ ਵਾਸਤੇ ਕਹਿ।